ਅਹ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ। ਅੱਜ ਅਸੀਂ ਕੋਟ ਫਤੂਹੀ ਆਏ ਆ ਕਿ ਜਿੱਥੇ ਪਤਾ ਲੱਗਾ ਕਿ ਇੱਕ ਮਰੀਜ਼ ਅਹ, ਕੈਂਸਰ ਦੇ ਨਾਲ ਪੀੜਤ ਵਾ। ਉਹ- ਉਹਨਾਂ ਦੀ ਮਿਸਜ ਦੇ ਨਾਲ ਆਓ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
मेरा नाम तुलसी।
जोर से बोलो।
तुलसी जी मेरा नाम।
तुलसी है।
हाँ जी।
आपके घर वाले का क्या नाम?
हाँ जी, मेरे घर वाला के नाम राजू जी।
ਰਾਜ।
ਰਾਜੂ।
ਇਹ ਬੀਬੀ ਜਿਹੜੀ ਤੁਲਸੀ ਆ, ਇਹ ਪਿੰਡ ਕੋਟ ਫਤੂਹੀ, ਅਹ, ਬਲਾਕ ਮਾਹਿਲਪੁਰ, ਤਹਿਸੀਲ ਗੜ੍ਹਸ਼ੰਕਰ, ਹੁਸ਼ਿਆਰਪੁਰ ਚ ਰਹਿੰਦੀ ਆ। ਮੂਲ ਰਾ- ਅਹ, ਮੂਲ ਰੂਪ ਦੇ ਵਿੱਚ ਬੀਬੀ ਨੇਪਾਲਣ ਆ।
ਹਾਂਜੀ।
ਇਹ ਨੇਪਾਲੀ ਆ। ਕੋਟ ਫਤੂਹੀ ਦੇ ਵਿੱਚ ਕਿੰਨੇ ਕੁ ਚਿਰ ਪੰਜਾਬ ਵਿੱਚ ਰਹਿੰਦੇ ਨੂੰ ਕਿੰਨਾ ਕੁ ਚਿਰ ਹੋ ਗਿਆ?
ਸਾਨੂੰ ਵੀਹ ਸਾਲ ਹੋ ਗਏ ਭਾਜੀ।
ਵੀਹ ਸਾਲ ਹੋ ਗਿਆ ਜੀ।
ਹਾਂਜੀ।
ਇੱਥੇ ਕੋਟ ਫਤੂਹੀ ਦੇ ਵਿੱਚ ਰਹਿੰਦੇ ਪੱਚੀ ਸਾਲ ਹੋ ਗਏ।
ਹਾਂਜੀ ਹਾਂਜੀ।
ਇਹ ਤੁਹਾਨੂੰ ਕਦ ਕੁ ਪਤਾ ਲੱਗਾ ਕਿ ਬਾਈ ਨੂੰ, ਵੀਰ ਨੂੰ ਕੈਂਸਰ ਵਾ?
ਸਾਨੂੰ ਹੈ ਨਾ ਹੁਣ ਸਾਲ ਹੋ ਗਏ ਇੱਥੇ ਇਹਨਾਂ ਨੂੰ ਪਤਾ ਲੱਗ ਗਿਆ। ਅੱਗੇ ਤਾਂ ਮਾੜਾ ਜਿਹਾ ਜੀਭ ਤੇ ਛਾਲੇ ਨਿਕਲੇ ਤੇ ਅਸੀਂ ਸੋਚੇ ਚੱਲ ਏਦਾਂ ਹੀ ਛਾਲਾ ਨਿਕਲੇ ਹੈ।
ਠੀਕ ਆ।
तो दवाई दो ਲਿਆ ਕੇ ਬਥੇਰੀ ਖਾਏ तो ਫਰਕ ਨਹੀਂ ਪਏ। ਬਾਅਦ 'ਚ ਜਬ ਟੈਸਟ ਕਰਾਈ ਤਾਂ ਤਾਂ ਸਾਨੂੰ ਪਤਾ ਲੱਗ ਗਿਆ। ਹੁਣ ਹੈ ਨਾ ਅਸੀਂ ਇਲਾਜ ਤਾਂ ਬਥੇਰੇ ਹੀ ਕਰੇ ਹੈ। ਹੁਣ ਸਾਰੇ ਨੇ ਚਲੋ ਮਾੜਾ ਮੋਟਾ ਅੱਗੇ ਹੈਲਪ ਵੀ ਕਰੇ ਥੇ। ਹੁਣ ਸਾਰੇ ਪਾਸੇ ਮੈਂ ਰਹਿ ਗਈ। ਜਿਹੜੇ ਮੇਰੇ ਕੋਲ ਖਰਚ ਥਾ, ਜਿਹੜੇ ਹੈ ਨਾ ਇੱਧਰ ਉੱਧਰ ਮੈਂ ਜਿਹੜੇ ਲਾਣਾ ਥਾ, ਜ਼ਮੀਨ ਵੇਚ ਕੇ ਸਾਰਾ ਮੈਂ ਕਰਾ ਦੀ। ਹੁਣ ਮੇਰੇ ਤੇ ਕਿੱਥੇ ਹੈ ਹੀ ਨਹੀਂ। ਹੋ ਸਕਦਾ ਹੈ ਨਾ ਸਾਰੇ ਵੀ ਮੇਰੇ ਲਈ ਹੈਲਪ ਕਰ ਦੋ ਜਿੰਨਾ ਜਿੱਤੇ ਹੁੰਦਾ ਕਿ ਅਸੀਂ ਇਹਨਾਂ ਨੇ- ਹਾਂਜੀ।
ਜੋ ਪੈਸਾ ਧੇਲਾ ਥਾ ਉਹ ਆਪਣੇ ਘਰ ਉਹ ਖਤਮ ਹੋ ਗਿਆ ਹੁਣ।
हाँ जी हाँ जी, कोई अभी है ही नहीं, ताई मैं अद्धा ही बैठी हूँ अब घर की।
ਹੁਣ ਆਪ ਦੁਕਾਨ ਲਗਾਤੇ हैं कि नहीं?
नहीं नहीं, दुकान दुकान नहीं, किसी ने आगे किसी के दुकान पर काम करते थे।
काम करते ठीक है।
हाँ जी। अभी तो साल बहुत मुश्किल हो रहा है भाजी, बहुत मुश्किल।
ਹੁਣ ਰੋਟੀ ਪਾਣੀ का मुश्किल हो गया। ਵੀਰ ਜੀ ਕੇ ਇਹ ਮਿਸਟਰ ਰਾਜਕੁਮਾਰ ਜੋ ਕਿ ਕੈਂਸਰ ਨਾਲ ਪੀੜਤ ਹੈ, ਲਾਸਟ ਸਟੇਜ ਦੇ ਵਿੱਚ ਚਲੇ ਗਿਆ। ਤੇ ਮੈਂ ਜਿਹੜੀਆਂ ਸਮਾਜ ਸੇਵਕ ਜਥੇਬੰਦੀਆਂ ਉਹਨਾਂ ਤੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਮੇਰੇ ਮੋਬਾਈਲ ਨੰਬਰ ਤੇ ਨਾ ਟੱਚ ਕੀਤਾ ਜਾਵੇ। ਇਹ ਬੀਬੀ ਆਪਣਾ ਮੋਬਾਈਲ ਨੰਬਰ ਦੱਸੂਗੀ। ਉਹ ਮੋਬਾਈਲ ਨੰਬਰ ਜੇ ਜਿਹਨ ਵੀ ਕੋਈ ਅਹ, ਬੀਬੀ ਹੋਰ ਵੀ ਇੱਕ ਗੱਲ ਕਹਿੰਦੀ ਆ ਕਿ ਮੈਨੂੰ ਪੈਸੇ ਦੀ ਨਹੀਂ ਜ਼ਰੂਰਤ ਆ, ਇਹਦਾ ਇਲਾਜ ਕਰਾ ਦਿਓ। ਇਹ ਸੱਚੀ ਮੈਂ ਵੀਡੀਓ ਪਾਉਂਦਾ, ਕੋਈ ਫੇਕ ਵੀਡੀਓ ਨਹੀਂ ਪਾਉਂਦਾ, ਕੋਈ ਝੂਠੀ ਨਹੀਂ ਪਾਉਂਦਾ। ਕਿ ਬੀਬੀ ਕਹਿੰਦੀ ਕਿ ਮੈਨੂੰ ਪੈਸੇ ਜ਼ਰੂਰ ਨਹੀਂ, ਕੋਈ ਜੇ ਕੋਈ ਸਮਾਜ ਸੇਵੀ ਜਥੇਬੰਦੀ ਅਹ, ਇਹ ਕੋਈ ਆਉਂਦੀ ਆ ਮੋਹਰੇ, ਉਹ ਸਿੱਧਾ ਇਹਦਾ ਇਲਾਜ ਕਰਾ ਦੇ, ਸਾਨੂੰ ਪੈਸੇ ਦੀ ਨਹੀਂ ਲੋੜ, ਇਲਾਜ ਦੀ ਲੋੜ ਆ। ਤੁਹਾਡਾ ਮੋਬਾਈਲ ਨੰਬਰ ਮੈਨੂੰ ਦੱਸੋ ਕਿ ਕੋਈ ਜੇ ਕੋਈ ਤੁਹਾਨੂੰ ਸਹਾਇਤਾ ਕਰਨੀ ਚਾਹੁੰਦਾ ਹੋਵੇ, ਮਦਦ ਕਰਨੀ ਚਾਹੁੰਦਾ ਹੋਵੇ, ਉਹ ਤੁਹਾਡੇ ਮੋਬਾਈਲ ਤੇ ਤੁਹਾਡੇ ਨਾਲ ਕੰਟੈਕਟ ਕਰ। ਆਪਣਾ ਮੋਬਾਈਲ ਦਾ ਨੰਬਰ ਦੱਸ ਦਿਓ।
अच्छा जी, मेरे मोबाइल नंबर है ना आठ दो छः चार डबल छः जीरो चार आठ जीरो।
ਇੱਕ ਵਾਰੀ ਹੋਰ ਬੋਲ ਦਿਓ।
ਅੱਠ ਦੋ ਛੇ ਚਾਰ ਡਬਲ ਛੇ ਜ਼ੀਰੋ ਚਾਰ ਅੱਠ ਜ਼ੀਰੋ।
ਇਹ ਬੀਬੀ ਦਾ ਨੰਬਰ ਆ ਜੀ। ਜਿਹੜੀ ਵੀ ਸਮਾਜ ਸੇਵੀ ਸੰਸਥਾ ਕੋਈ ਇਹਦਾ ਬੀਬੀ ਦੀ ਮਦਦ ਕਰਨੀ ਚਾਹੁੰਦਾ ਤਾਂ ਉਹ ਕਰਾਵੇ। ਮੈਂ ਕੈਮਰਾਮੈਨ ਕਹਿੰਦਾ ਇਹ ਬਾਈ ਦੀ ਫੋਟੋ ਜਰਾ ਨੇੜੇ ਹੋ ਕੇ ਦਿਖਾ ਦਿਓ।
ਪੱਟੀ ਖੋਲ ਕਰਦਾ ਹੈ ਪੱਟੀ ਖੋਲ ਕੇ।
ਹੂੰ।
ਉਹ ਫੋਟੋ ਪਾ ਦੂੰਗਾ ਮੈਂ।
ਮੈਂ ਜਿਹੜਾ ਵੀ ਕੋਈ ਮਦਦ ਕਰੂੰਗਾ, ਮੈਂ ਵੀ ਆਪਣੇ ਵੱਲੋਂ ਉਹਦਾ thank you ਕਰੂੰਗਾ ਤੁਹਾਡਾ ਸਾਰ, ਮੈਂ ਧੰਨਵਾਦ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।